ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਜੇਕਰ ਸਾਡੇ ਚੈਨਲ ਤੇ ਨਿਊ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ। ਆਗੇ ਜੀ ਬੇਟਾ। ਤੇ ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਕਿ ਵੀਡੀਓ ਦੀ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਜੀ, ਮਿਲਦੇ ਹਾਂ ਫਿਰ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ। ਹੱਥ ਜੋੜੋ, ਬੋਲੋ ਵਾਹਿਗੁਰੂ ਵਾਹਿਗੁਰੂ, ਬੋਲੋ ਬੇਟਾ। ਵਾਹਿਗੁਰੂ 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 ਵਾਹਿਗੁਰੂ। ਚਲ ਮੇਰੇ ਮਗਰ ਮਗਰ ਪਾਠ ਬੋਲੋ। ਬੋਲੋ, ਏਕ ਓੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਨਿਰ, ਬੋਲੋ, ਨਿਰ ਵੈਰ ਅਕਾਲ ਮੂਰਤ ਅਜੂਨੀ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆ ਲਿਖੇ ਜਪ। ਆਦਿ ਸੱਚ ਜੁਗਾਦ ਜੁਗਾਦ ਸੱਚ ਹੈ ਭੀ ਸੱਚ ਨਾਨਕ ਨਾਨਕ ਨਾ ਨਕ ਨਾਨਕ ਹੋਸੀ ਭੀ ਸੱਚ। ਸੋਚੇ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਚੁੱਪੇ ਚੁੱਪ ਨਾ ਨਾ ਹੋਵਈ, ਜੇ ਲਾਏ ਰਹਾ, ਥੋੜਾ ਜਿਹਾ ਰਹਿ ਗਿਆ, ਰਹਾ ਰਹਾ ਲਿਵ ਤਾਰ। ਥੋੜਾ ਜਿਹਾ ਰਹਿ ਗਿਆ, ਪੜ੍ਹ ਲਾ, ਇੰਨਾ ਪੜ੍ਹ ਕੇ ਜਾ। ਭੁੱਖਿਆਂ ਭੁੱਖ ਉਤਰੀ, ਜੇ ਬੰਨਾ ਪੁਰੀਆਂ, ਹੱਥ ਜੋੜੋ ਪੁੱਤ, ਪਾਰ।
ਭਾਰ ਭਾਰ ਸਹਸ ਸਿਆਣਪਾ ਲੱਖ ਹੋਏ। ਬੋਲੋ ਹੋ ਤਾਂ ਇੱਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ। ਕਿਵ ਤੂੰ ਕੂੜੇ ਟੁੱਟੇ ਪਾਰ। ਹੁਕਮ ਰਜਾਈ ਚੱਲਣਾ। ਨਾਨਕ ਲਿਖਿਆ ਲਿਖਿਆ ਨਾਲ। ਮੱਥਾ ਟੇਕੋ ਸਿਰ ਨੂੰ, ਚਲੇ ਜਾਓ। ਜੋ ਹੋ ਗਿਆ ਤੁਹਾਡਾ ਪਾਠ। ਗੁੱਡ ਬੁਆਏ, ਜਪ ਜਪ ਦਾ ਪਾਠ ਹੋ ਗਿਆ। ਚਲੇ ਜਾਓ ਪੁੱਤ, ਮੈਂ ਕਰ ਲਾਂ, ਤੁਸੀਂ ਕਰ ਲੈਣਾ, ਤੁਸੀਂ ਹੁਣ ਚਲੇ ਜਾਓ। ਲਓ ਜੀ, ਅੱਜ ਜਪਜੋਤ ਬੇਟੇ ਨੇ ਕਰ ਲਿਆ ਪਹਿਲੀ ਪੌੜੀ ਦਾ ਪਾਠ। ਇਹ ਸਿੰਗਲ ਸਿੰਗਲ ਵਰਡ ਬੋਲ ਲੈਂਦਾ ਹੈਗਾ, ਜਿਵੇਂ ਮੈਂ ਬੋਲੀ ਗਈ ਸਿੰਗਲ ਵਰਡ, ਅਤੇ ਨਾਲ ਨਾਲ ਇਹ ਬੋਲ ਕੇ ਇਹਨੇ ਵੀ ਪਹਿਲੀ ਪੌੜੀ ਦਾ ਪਾਠ ਕਰ ਲਿਆ। ਵੈਸੇ ਵਾਹਿਗੁਰੂ ਦਾ ਜਾਪ ਤਾਂ ਕਰ ਹੀ ਲੈਂਦੇ, ਅਤੇ ਮੂਡ ਜਿਹਾ ਹੁੰਦਾ ਜਦੋਂ ਮੈਂ ਪਾਠ ਕਰਦੀ ਹੋਵਾਂ ਅਤੇ ਆ ਕੇ ਬੈਠ ਜਾਂਦਾ ਹੁੰਦਾ ਮੇਰੇ ਕੋਲ। ਅਤੇ ਚਲੋ ਜੀ, ਅੱਜ ਇਹਨੇ ਵਧੀਆ ਕੀਤਾ, ਪਾਠ ਕੀਤਾ ਪਹਿਲੀ ਪੌੜੀ ਦਾ ਅਤੇ ਬਹੁਤ ਖੁਸ਼ੀ ਹੋਈ। ਅਤੇ ਚਲੋ ਜੀ, ਹੁਣ ਆਪਾਂ ਇਸੇ ਪ੍ਰਕਾਰ ਇਹਨੂੰ ਥੋੜ੍ਹਾ ਥੋੜ੍ਹਾ ਕੋਸ਼ਿਸ਼ ਕਰਿਆ ਕਰਾਂਗੇ ਚੀਜ਼ ਸਿਖਾਉਣ ਦੀ। ਅਤੇ ਚਲੋ ਜੀ, ਹੁਣ ਜਪਜੋਤ ਦਾ ਮੈਂ ਕਰਨ ਲੱਗ ਗਈ ਸੀ ਜੂੜਾ, ਅਤੇ ਇਹਦਾ ਜੂੜਾ ਕਰਾਂਗੇ ਆਪਾਂ ਪਹਿਲਾਂ। ਆਏਂ ਆ ਕਿ ਜੂੜਾ ਵਧੀਆ ਕਰਵਾ ਲੈਂਦਾ ਹੈਗਾ। ਕਈ ਬੱਚੇ ਜਿਵੇਂ ਜੂੜਾ ਕਰਵਾਉਂਦੇ ਨੇ ਨਾ, ਵਧੀਆ ਕਰਵਾ ਲੈਂਦਾ ਹੈਗਾ। ਦੋ ਕੁ ਮਿੰਟ ਫੋਨ ਤਾਂ ਦੇਣਾ ਹੀ ਪੈਂਦਾ ਹੈਗਾ, ਫਿਰ ਥੱਲੇ ਲੱਗਾ ਰਹਿੰਦਾ ਆਰੇ। ਅਤੇ ਚਲੋ ਜੂੜਾ ਕਰਵਾ ਲੈਂਦਾ, ਦੋਨੋਂ ਟਾਈਮ ਜੂੜਾ ਕਰਦੀ ਹੁੰਦੀ ਇਹਦੇ ਮੈਂ। ਅਤੇ ਚਲੋ ਜਿੱਥੇ ਕਰ ਰਿਹਾ ਜੂੜਾ, then ਇਹਨੂੰ ਨਹਾ ਧੋ ਕੇ ਆਊਗਾ ਅਤੇ ਰੋਟੀ ਪਾਣੀ ਖਵਾਵਾਂਗੇ ਇਹਨੂੰ ਆਪਾਂ ਫਿਰ, ਕਿਉਂਕਿ ਅੱਜ ਤੁਹਾਨੂੰ ਪਤਾ ਮਾਰਨਿੰਗ ਮੈਂ ਫੋਨ ਨਹੀਂ ਚੱਕਿਆ ਸੀਗਾ, ਚਾਰਜ ਨਹੀਂ ਲਾਇਆ ਰਾਤੀ ਅਤੇ ਚਾਰਜ ਲੋ ਸੀ, ਇਸ ਕਰਕੇ ਫੋਨ ਨਾ ਚੱਕਣ ਕਰਕੇ ਕੋਈ ਵੀ ਵੀਡੀਓ ਕਲਿੱਪ ਵਗੈਰਾ ਮਾਰਨਿੰਗ ਦੀ ਕੋਈ ਵੀ ਸ਼ੂਟ ਅਪ ਨਹੀਂ ਕੀਤੀ ਗਈ। ਸੋ ਇਸ ਪ੍ਰਕਾਰ ਦਾ ਹੁਣ ਹੀ ਮੈਂ ਕੈਮਰਾ ਔਨ ਕੀਤਾ ਸੀ ਫੋਨ ਚਾਰਜ ਕਰਕੇ, ਅਤੇ ਮੈਂ ਕਿਹਾ ਚਲੋ ਹੁਣ ਦੇ ਜਿਹੜੇ ਕੰਮ ਰਹਿ ਰੂ ਗਏ ਉਹ ਸਾਰੇ ਸ਼ੂਟ ਅਪ ਕਰ ਲਾਂਗੇ। ਲਓ ਜੀ, ਇੱਥੇ ਬਣਾ ਕੱਟਣ ਲੱਗ ਗਈ ਸੀ ਮੈਂ ਟਮਾਟਰ, ਗੰਢਾ ਅਤੇ ਚਿੱਬੜ,
ਟਮਾਟਰ ਦਾ ਵਿਚਲਾ ਹਿੱਸਾ ਸਾਰਾ ਕੱਢ ਦਿੰਦੇ ਚਟਨੀ।
ਅਤੇ ਆਪਾਂ ਬਣਾਵਾਂਗੇ ਚਿੱਬੜਾਂ ਦੀ ਚਟਨੀ।
ਆ ਜਾਣਾ ਕੁੰਡੇ ਚ ਨਹੀਂ, ਮਿਕਸੀ ਚ ਕੁੱਟਾਂਗੇ। ਚਲੋ ਦੇਖਦੇ ਹਾਂ।
ਤੇ ਲਓ ਜੀ, ਜਪਜੋਤ ਬੇਟਾ ਆ ਗਿਆ ਨਹਾ ਧੋ ਕੇ, ਇਹਨੂੰ ਕਰਦੇ ਹੁਣ ਆਪਾਂ ਰੈਡੀ, then ਇਹਨੂੰ ਖਵਾਵਾਂਗੇ ਰੋਟੀ। ਅਤੇ ਜੂੜਾ ਆਪਾਂ ਪਹਿਲਾਂ ਕਰ ਲਿਆ ਸੀ। ਲਓ ਜੀ, ਜੱਟ ਹੋ ਚੱਲਿਆ ਰੈਡੀ, ਅਤੇ then ਇਸ ਤੋਂ ਬਾਅਦ ਹੁਣ ਆਪਾਂ ਇਹਨੂੰ ਰੋਟੀ ਖਵਾਵਾਂਗੇ।
ਡਾਕਟਰ ਵੇਖੀ ਫਿਰ ਟੀਕਾ ਲਾਊਗਾ, ਕੋਈ ਬੰਦ ਕਰਕੇ ਜਾਓ। ਬਣਾਉਣੇ ਨਹੀਂ ਆਉਂਦੇ, ਪੈਸੇ ਬਣਾਉਣੇ ਨਹੀਂ ਆਉਂਦੇ।
ਚਲੋ ਜੀ, ਆਪਾਂ ਕਰਦੇ ਰੋ।
ਲਓ ਜੀ, ਆਪਾਂ ਕੁੱਟਾਂਗੇ ਚਟਨੀ ਤੇ ਸਮਾਨ ਕੱਟ ਕੇ ਚਿੱਬੜਾਂ ਦੀ ਚਟਨੀ ਕੁੱਟਾਂਗੇ। ਚਿੱਬੜਾਂ ਨੂੰ ਕੱਟ ਲਓ ਪਹਿਲਾਂ, ਛਿੱਲ ਲਏ ਸੀ ਮੈਂ ਪਹਿਲਾਂ।
ਕਿ ਨਾ ਉਹਦਾ ਕੋਈ ਟਿਕਾਣਾ ਹੁੰਦਾ, ਕੋਈ ਇੱਥੇ ਹੁੰਦਾ, ਨਹੀਂ ਇੱਥੇ ਨਹੀਂ ਹੁੰਦਾ। ਫਿਰ ਕਵੇਂਗਾ ਤਾਂ ਫਿਰ ਜਾਇਆ।
ਤੇ ਲਓ ਜੀ, ਅੱਧਾ ਟਮਾਟਰ ਪਾਵਾਂਗੇ ਆਪਾਂ।
ਇਹ ਜਦੋਂ ਰੁਪਈਏ ਵੀ ਕੱਢ ਜਦੋਂ ਤੱਕ ਮਿਲਦਾ।
ਤੇ ਲਓ ਜੀ, ਆਪਾਂ ਹੁਣ ਕੁੱਟਦੇ ਹਾਂ ਜੀ ਚਟਨੀ ਤੇ ਕੁੱਟਾਂਗੇ ਆਪਾਂ ਕੁੰਡੇ ਦੇ ਵਿੱਚ। ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਕੁੱਟਾਂਗੇ। ਲਓ ਜੀ, ਆਪਣਾ ਕੁੰਡਾ ਲਿਆਂਦਾ ਆਪਾਂ ਧੋ ਕੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਕੀ ਕੁੱਟਾਂਗੇ? ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਕੁੱਟਾਂਗੇ ਜੀ ਗੰਢਾ।
ਆ ਬੰਦ ਕਰਿਆ ਹੀ ਬਗੀ।
ਗੰਢਾ ਮੀਨਸ ਪਿਆਜ਼ ਹੁੰਦਾ। ਚਲੋ ਜੀ, ਪਹਿਲਾਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਕੁੱਟ ਲਓ। ਇਹਨੂੰ ਪੈਰ ਹੀ ਲਾ ਲਈਏ ਕੁੰਡੇ ਨੂੰ, ਪੈਰ ਲਾ ਕੇ ਫਿਰ ਹਿਲਦਾ ਨਹੀਂ। ਹੱਥੀਂ ਚੱਕ ਦਿੰਦਾ। ਚਲੋ ਜੀ, ਹੁਣ ਆਪਾਂ ਨਾ ਪਹਿਲਾਂ ਪਿਆਜ਼ ਨੂੰ ਚੰਗੀ ਤਰ੍ਹਾਂ ਕੁੱਟਦੇ ਚ ਕੁੱਟ ਲਾਂਗੇ। ਚਿੱਬੜਾਂ ਦੀ ਚਟਨੀ ਸਾਰਾ ਫੁੱਲ ਰੈਸਪੀ ਇੱਕ ਹਿਸਾਬ ਦੀ ਤੁਹਾਨੂੰ ਦਿਖਾਵਾਂਗੇ ਅੱਜ ਆਪਾਂ ਕਿਵੇਂ ਬਣਾਉਂਦੇ ਹਾਂ।
ਹੂੰ ਜੋਤ ਕਰਦਾ ਹੈਲੋ।
ਚੱਕ ਲਿਆ ਨਾ। ਚਲੋ ਜੀ, ਪਿਆਜ਼ ਨਾ ਆਪਣਾ ਪੰਜਾਹ ਪਰਸੈਂਟ ਕੁੱਟਿਆ ਗਿਆ। ਹੁਣ ਐਡ ਕਰਾਂਗੇ ਆਪਾਂ ਚਿੱਬੜ ਤੇ ਟਮਾਟਰ, ਦੋਨੋਂ ਚੀਜ਼ਾਂ ਹੀ ਪਾ ਲਾਂਗੇ।
ਬਸ ਵੇ ਬਸ। ਕੋਈ ਥਾਂ ਥਾਂ ਤੇ ਝੋਲੇ ਪਾਈ ਜਾਂਦੇ ਆ।
ਹਾਂ, ਵੇਖ।
ਮੇਰੇ ਭਾਈ ਤੂੰ ਹਾਜ਼ਰ ਆ। ਅਗਰ ਆਪ ਕੋਈ ਉਮੀਦ ਕੀ ਹੋਈ ਤੂੰ ਕਹਿੰਦਾ ਮੈਂ ਛੁੱਟੀ ਨਹੀਂ, ਮੈਂ ਤੈਨੂੰ ਛੁੱਟੀ ਨਹੀਂ ਹੈਗੀ, ਮੈਂ ਤੈਨੂੰ ਕੋਈ ਨਹੀਂ ਪਤਾ ਇਹ ਸਮੱਸਿਆ ਲਗਾ ਪਰ ਮੈਂ ਤੈਨੂੰ ਜਿਹੜਾ ਮੈਂ ਤੈਨੂੰ ਮਸਲਾ ਇਹ ਜੀ ਨੂੰ ਮਸਲਾ
ਹਟਦਾ ਨਹੀਂ, ਨਹੀਂ ਹਟਦਾ।
ਕਿਉਂ ਨਹੀਂ ਹਟਦਾ ਅੰਮੀ? ਫਿਰ ਰਾਤ ਨੂੰ ਆਇਆ ਨੀ ਗਾ। ਉਹ ਕਹਿੰਦਾ, ਬਲਵੀਰ ਕਹਿੰਦਾ ਮੈਂ ਹਟਦਾ, ਤੇ ਹੋਰ ਉਹ ਕਹਿੰਦਾ ਜੇ ਇਹ ਐਂ ਕਰੂਗਾ, ਇਹ ਕੋਈ ਗੱਡੀ ਐ ਚੱਲੂ।
ਹਟਦਾ ਕਹਿੰਦਾ।
ਨਾਲੇ ਇਹਨੂੰ ਨੀ ਦੱਸਿਆ ਹੀ ਨਹੀਂ ਉਹਨੇ ਕਿ ਮੈਂ ਜਾਣਾ ਨਹੀਂ।
ਰੇਸ਼ਮ ਸੀਗਾ ਨਾਲ।
ਤੇ ਲਓ ਜੀ, ਆਪਣਾ ਜਿਹੜਾ ਚਿੱਬੜ ਵੀ ਆ ਪੰਜਾਹ ਪਰਸੈਂਟ ਕੁੱਟ ਲਿਆ। ਹੁਣ ਇਹਦੇ ਵਿੱਚ ਇੱਕ ਜਿਹੜੀ ਚੀਜ਼ ਪਾਵਾਂਗੇ ਉਹ ਦਿਖਾਉਂਦੇ ਤੁਹਾਨੂੰ। ਇਹਦੇ ਵਿੱਚ ਪਾਵਾਂਗੇ ਆਪਾਂ ਲਾਲ ਸੁੱਕੀਆਂ ਮਿਰਚਾਂ। ਆ ਚੱਕੋ, ਇਹ 'ਚ ਪਾ ਲਈਆਂ ਲਾਲ ਸੁੱਕੀਆਂ ਮਿਰਚਾਂ ਆਪਾਂ। ਇਹਨਾਂ ਨੂੰ, ਜਿਹੜੀਆਂ ਮਿਰਚਾਂ ਨੇ ਨਾ, ਉਹਨਾਂ ਨੂੰ ਪਾਣੀ ਦੇ ਵਿੱਚ, ਗਰਮ ਪਾਣੀ ਦੇ ਵਿੱਚ ਭਿਉਂ ਲਿਆ ਸੀ ਆਪਾਂ। ਇਹਦੇ ਨਾਲ ਜਿਹੜਾ ਟੇਸਟ ਹੋਰ ਵੀ ਬਹੁਤ ਟੇਸਟੀ ਬਣਦੀਆਂ ਨੇ, ਚਟਨੀ ਬਹੁਤ ਟੇਸਟੀ ਬਣਦੀ ਇਹਦੇ ਨਾਲ।
ਕੋਈ ਕਰਨੀ ਨਾ ਤੇ ਉਹ ਦੂਜੀ ਨਾ ਮੈਂ ਉਹ ਦਾ ਕੰਮ ਹੈ ਕਿ ਮੇਰਾ ਪਿਆ ਕਰਦੇ ਇਹਨੂੰ ਨਹੀਂ ਫੋਨ ਕਰਿਆ, ਮੈਂ ਘਰੇ ਬੈਠਾ ਉਹਦਾ ਤਾਂ ਫੋਨ ਆਹ
ਦੇਖੋ, ਰੰਗ ਤਾਂ ਇਹਦੇ ਨਾਲ ਰੈੱਡ ਮਿਰਚਾਂ ਦੇ ਨਾਲ ਹੀ ਬਦਲ ਗਿਆ, ਬਟ ਆਪਾਂ ਸਾਰਾ ਕੁਝ ਪਾਵਾਂਗੇ ਇਹਦੇ 'ਚ।
ਮੈਂ ਕੰਮ ਕਰਦੇ ਜਦ ਉਹ ਲੋਕ ਦੇ ਬੜੇ
ਚਲੋ ਜੀ, ਕਲਰ ਤਾਂ ਨਾ ਇਹਦੇ ਨਾਲ ਹੀ ਚੇਂਜ ਹੋ ਗਿਆ, ਪਰ ਆਪਾਂ ਹੁਣ ਇਹਦੇ 'ਚ ਮਸਾਲੇ ਪਾਉਣੇ। ਫਿਰ ਆਪਾਂ ਰਗੜਾ ਇਹਨੂੰ ਹੋਰ ਰਗੜਾਂਗੇ ਆਪਾਂ ਜੇ। ਤੇ ਪਹਿਲਾਂ ਆਪਾਂ ਪਾਉਂਦੇ ਹਾਂ ਨਮਕ। ਨਮਕ ਪਾਵਾਂਗੇ, ਮਿਰਚ ਆਪਾਂ ਥੋੜ੍ਹੀ ਜਿਹੀ ਪਾਵਾਂਗੇ
ਮੈਂ ਤਾਂ ਮੋਬਾਈਲ ਦੇ ਨਾਲ ਡੈਡੀ ਦਾ ਮੈਂ ਹੀ ਪਾ ਕੇ
ਤੇ ਥੋੜ੍ਹਾ ਜਿਹਾ ਜੀਰਾ ਪਾਇਆ। ਹੁਣ ਇਹਨੂੰ ਆਪਾਂ ਰਗੜਾਂਗੇ ਚੰਗੀ ਤਰ੍ਹਾਂ।
ਕਰ ਲਿਆ ਸੀ। ਜਿਹੜੀ ਚਟਨੀ ਆਪਣੀ ਬਿਲਕੁਲ ਰੈਡੀ ਹੈ। ਦੇਖੋ ਚਟਨੀ, ਕੁੰਡੇ ਦੀ ਕੁੱਟੀ ਹੋਈ ਚਟਨੀ ਬਿਲਕੁਲ ਤਿਆਰ ਹੈ। ਤੇ ਥੋੜ੍ਹੀ ਜਿਹੀ ਆਪਾਂ ਇਹਨੂੰ ਹੋਰ ਕਰ ਲਈਏ। ਐਂ ਕਰਨ ਨਾਲ ਬਰੀਕ ਹੋ ਜਾਂਦੀ ਹੈ। ਦੇਖੋ ਐਂ ਕਰਨ ਨਾਲ, ਐਂ ਰੱਖ ਕੇ ਨਾ ਇਹਦੇ ਦਾਣੇ ਦੋਣੇ ਹੁੰਦੇ, ਦਾਣੇ ਬਹੁਤ ਸੀ ਇਹਦੇ ਚਿੱਬੜਾਂ ਦੇ, ਪਰ
ਓਕੇ ਕਹੋ ਨਾ ਵੀ ਸੀ ਵੀ।
ਆਹੋ ਬੀ ਬੀ ਬਹੁਤ ਸੀ, ਪਰ ਜਿਹੜੇ ਬੀ ਆ ਆਪਾਂ ਕਾਫੀ ਹੱਦ ਤੱਕ ਖਤਮ ਕਰਤੇ ਬੀ ਇਹਦੇ। ਚਲੋ ਜੀ, ਜਿਹੜੀ ਚਟਨੀ ਆਪਣੀ ਕੁੱਟ ਕੇ ਬਿਲਕੁਲ ਤਿਆਰ ਆ, ਇਹਦੇ ਵਿੱਚ ਤੁਹਾਨੂੰ ਪਤਾ ਹੀ ਆਪਾਂ ਸਾਰੀ ਰੈਸਪੀ ਦੱਸਤੀ ਹੈ ਕੀ ਕੁਛ ਪਾਇਆ ਹੈਗਾ ਆਪਾਂ। ਚਲੋ ਜੀ, ਚੈੱਕ ਕਰੋ, ਬਿਲਕੁਲ ਤਿਆਰ ਆ ਜੀ। ਹੁਣ ਆਪਾਂ ਨਾ ਚਟਨੀ ਨੂੰ ਕੁੰਡੇ ਚੋਂ ਕੱਢਦੇ ਹਾਂ ਬਾਹਰ, ਤੇ ਆਪਾਂ ਇਹ ਤੋਂ ਬਾਅਦ ਕੀ ਕਰਨਾ ਉਹ ਵੀ ਦਿਖਾਉਂਦੇ ਚਟਨੀ ਨੂੰ। ਇਕੱਲੀ ਇੱਦਾਂ ਹੀ ਨਹੀਂ ਅੱਜ ਆਪਾਂ ਰੱਖਣੀ ਚਟਨੀ, ਕੁਛ ਇਹਨੂੰ ਥੋੜ੍ਹਾ ਜਿਹਾ ਡਿਲੀਸ਼ੀਅਸ ਕਰਨ ਦੇ ਲਈ ਕੁਛ ਹੋਰ ਵੀ ਕਰਾਂਗੇ, ਉਹ ਵੀ ਤੁਹਾਨੂੰ ਦਿਖਾਉਂਦੇ ਕੀ ਕਰਾਂਗੇ ਆਪਾਂ। ਮੈਂ ਕਿਹਾ ਪਹਿਲਾਂ ਕੁੰਡੇ ਚੋਂ ਕੱਢ ਲਈਏ ਬਾਹਰ। ਟਾਈਮ ਤਾਂ ਲੱਗਦਾ ਕੁੰਡੇ ਵਾਲੀ ਚਟਨੀ ਦਾ, ਤੁਹਾਨੂੰ ਦੱਸਿਆ ਤਾਂ ਹੀ ਆ, ਪਰ ਟੇਸਟੀ ਬਹੁਤ ਲੱਗਦੀ ਆ। ਤੁਹਾਨੂੰ ਅਜੇ ਹੁਣ ਵੀ ਹੋਰ ਵੀ ਦਿਖਾਵਾਂਗੇ ਟੇਸਟੀ ਬਣਾਉਣ ਦਾ ਤਰੀਕਾ। ਚਲੋ ਜੀ, ਜਿਹੜੀ ਚਟਨੀ ਆਪਣੀ ਕੁੰਡੇ ਦੀ ਦੇਖੋ ਕੋਈ ਨਹੀਂ। ਚਲੋ ਜੀ, ਤੁਹਾਨੂੰ ਦਿਖਾਵਾਂ। ਤੇ ਹੁਣ ਆਪਾਂ ਕੀ ਕਰ ਦਿਖਾਉਂਦੇ ਆ, ਚਟਨੀ ਹੈ ਜਿਹੜੀ ਹੋਰ ਵੀ ਟੇਸਟੀ ਬਣਾ ਲਈਏ ਕਿਵੇਂ। ਦੇਖੋ, ਫਰਾਈ ਪੈਨ ਦੇ ਵਿੱਚ ਪਾ ਲਏ ਦੇਸੀ ਘਿਓ ਦੇ ਦੋ ਚਮਚੇ, ਘਿਓ ਹੋ ਗਿਆ ਗਰਮ, ਤੇ ਹੁਣ ਇਹ ਗਰਮ ਘਿਓ ਦੇ ਵਿੱਚ ਨਾ ਤੁਸੀਂ ਪਾ ਦਿਓ, ਦੇਸੀ ਘਿਓ ਦੇ ਗਰਮ ਵਿੱਚ ਚਟਨੀ ਪਾ ਦਿਓ। ਮਤਲਬ ਕਿ ਜਿਹੜੀ ਚਟਨੀ ਉਹਨੂੰ ਦੇਸੀ ਘਿਓ ਦਾ ਤੜਕਾ ਲਾ ਦਿਓ ਤੇ ਹੋਰ ਵੀ ਜ਼ਿਆਦਾ ਟੇਸਟੀ ਲੱਗੂਗੀ ਤੁਹਾਨੂੰ। ਦੋ ਕੁ ਮਿੰਟ ਇਹਨੂੰ ਸੇਕ ਲਵਾ ਲਓ। ਲਓ ਜੀ, ਤੇਜ਼ ਕਰ ਦਿਓ ਮਾੜਾ ਜਿਹਾ, ਦੋ ਮਿੰਟ ਸੇਕ ਲਵਾਉਂਦੇ ਹਾਂ। ਇਹਦੇ ਨਾਲ ਜਿਹੜੀ ਚਟਨੀ ਹੈ ਨਾ ਬਹੁਤ ਟੇਸਟੀ ਬਣਦੀ ਹੈ।
ਤੇ ਲਓ ਜੀ, ਜਬ ਬੇਟਾ ਹੋ ਗਿਆ ਸੀ ਰੈਡੀ, ਤੇ ਹੁਣ ਮੈਂ ਲੈ ਕੇ ਆ ਗਈ ਸੀ ਰੋਟੀ, ਤੇ ਨਾਲੇ ਇਹਨੂੰ ਖਵਾ ਦੂੰਗੀ, ਨਾਲੇ ਆਪ ਖਾ ਲੂੰਗੀ। ਇਹਨੂੰ ਰੋਟੀ ਕੁਛ ਪਹਿਲਾਂ ਖਵਾਤੀ ਹੈ ਮੈਂ, ਕਲਿੱਪਸ ਉਹ ਐਡ ਔਨ ਨਹੀਂ, ਥੋੜ੍ਹੀ ਜਿਹੀ ਲਈ ਸੀ ਆਪਾਂ ਕਲਿੱਪ।
ਦਾਦੀ ਕਹਿੰਦੇ ਤੇਰੇ ਕੋਲ ਆਈ ਆ, ਮੈਂ ਬਹਿ ਜਾ ਉੱਥੇ ਜਾ ਕੇ।
ਤੇ ਲਓ ਜੀ, ਇੱਥੇ ਆ ਗਈ ਸੀ ਮੈਂ ਭਾਂਡੇ ਸਾਫ਼ ਕਰਨ, ਤੇ ਮੈਂ ਕਿਹਾ ਭਾਂਡੇ ਵੀ ਦਬਾ ਦਬ ਕਰ ਹੀ ਦੇਵਾਂ। ਤੇ ਕੰਮ ਆਪਣੇ ਨਾ ਤੁਹਾਨੂੰ ਦੱਸਿਆ ਵੀ ਆਫ ਕੈਮਰਾ 'ਤੇ ਹੀ ਅੱਜ ਕਰ ਲਏ ਸੀ ਸਾਰੇ ਕੰਮ ਆਪਾਂ। ਕੈਮਰਾ ਬਸ ਤੁਹਾਨੂੰ ਦੱਸਿਆ ਚਾਰਜ ਨਾ ਹੋਣ ਕਰਕੇ ਫੋਨ ਨਾ ਔਨ ਹੀ ਨਹੀਂ ਹੋਇਆ ਗਾ ਆਪਣਾ।
ਬਸ ਇਸੇ ਪ੍ਰਕਾਰ ਹੀ ਅੱਜ ਦਵਾ ਦਵ ਕੰਮ ਨਿਬੇੜ ਲਏ। ਅਤੇ ਚਲੋ ਜੀ, ਆਪਾਂ ਹੁਣ ਦਵਾ ਦਵ ਕਰਦੇ ਹਾਂ ਭਾਂਡੇ ਸਾਫ਼ ਅਤੇ then ਦੇਖਦੇ ਹਾਂ ਕੀ ਕਰਾਂਗੇ ਆਪਾਂ।
ਚਲੋ ਜੀ, ਕੌਫੀ ਰੈਡੀ ਕਰਦੇ ਹਾਂ। ਧਰਤਾ ਫਰਾਈ ਪੈਨ। ਚਲੋ, ਮਿੱਟੀ ਵਾਲੇ ਜਿਹੜੇ ਦੱਸਿਆ ਨਾ, ਬਾਹਰ ਆਏ ਡੈਡੀ ਨੂੰ ਕੋਈ ਨਹੀਂ। ਸੋ ਆਪਾਂ ਬਣਾਉਣੇ ਕੌਫੀ। ਕੌਫੀ ਨੂੰ ਦੇਖੋ ਉਬਾਲੇ ਆ ਕੇ ਕਿੱਡੀ ਸੋਹਣੀ ਬਣ ਗਈ। ਮੈਨੂੰ ਉਬਾਲੇ ਬਹੁਤ ਹਨ, ਘੱਟੋ ਘੱਟ ਪੰਜ ਤੋਂ ਸੱਤ ਉਬਾਲੇ। ਹਾਂਜੀ, ਪਾਊਡਰ ਹੈਗਾ ਤਾਂ ਉੱਪਰ ਛਿੜਕ ਲਓ ਤੁਸੀਂ। ਚਲੋ ਜੀ, ਆਪਣੀ ਕੌਫੀ ਨੂੰ ਤਾਂ ਬਣ ਗਈ ਹੈ, ਪੋਣੀ ਲੈਂਦੇ ਆਪਾਂ।
ਹਮਨੀ ਖਾਣੀ ਖਾਣੀ।
ਲਓ ਜੀ, ਕੌਫੀ।
ਤੇ ਲਓ ਜੀ, ਅਸੀਂ ਇੱਥੇ ਬੈਠ ਕੇ ਪੀ ਰਹੇ ਹਾਂ ਕੌਫੀ, ਕਿਉਂਕਿ ਕੌਫੀ ਬਣਾਈ ਸੀ ਆਪਾਂ, ਡੈਡੀ ਦੇ ਫਰੈਂਡ ਆਏ ਸੀ ਮਿਲਣ, ਸੋ ਆਪਾਂ ਬਣਾ ਲਈ ਸੀ ਕੌਫੀ। ਅਤੇ then ਇੱਥੇ ਜਪਜੋਤ, ਮੈਂ ਅਤੇ ਔਰ ਮੰਮੀ ਤਿੰਨੇ ਜਣੇ ਅਸੀਂ ਬੈਠ ਕੇ ਪੀ ਰਹੇ ਹਾਂ ਅਤੇ ਕੌਫੀ। ਅਤੇ ਮੈਂ ਕਹਿੰਦਾ ਆਪਾਂ ਵੀ ਪੀ ਲਈਏ, ਬਣਾ ਲਈ ਸੀ ਨਾਲ ਹੀ, ਅਤੇ ਕੰਮ ਨਿਬੜੂਗਾ ਆਪਣਾ ਵੀ ਚਾਹ ਦਾ।
ਗੁੱਡ ਈਵਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਆਪਣੀ ਵਾਕ ਉਹ ਕੰਪਲੀਟ ਹੋਣ ਵਾਲੀ ਸੀ, ਦਸ ਕੁ ਮਿੰਟ ਰਹਿੰਦੇ ਆਪਣੇ। ਤੇ ਮੈਂ ਕਿਹਾ ਹਾਂਜੀ,
ਮੇਰੀ ਭੂਤ ਆ ਗਈ।
ਕੀ ਉਹ ਪਏ ਬੂਟ ਤਾਂ ਤੇਰੇ ਆ ਇੱਥੇ ਵੇਖੇ ਸੀ ਪਏ ਬੂਟ, ਉਹ ਪਏ ਦਾਦੂ ਕੋਲ। ਤੇ ਜਾਪੋ ਫਿਰ ਦਾ ਪਲੇ ਕਰਦਾ। ਤੇ ਟਿਊਸ਼ਨ ਆਪਾਂ ਪੜ੍ਹਾ ਲਈ ਸੀ ਤਿੰਨ ਤੋਂ ਪੰਜ, ਤੇ ਨਾਓ ਆਪਾਂ ਹੁਣ ਵਾਕ ਤੇ। ਤੇ ਅੱਜ ਬਸ ਮਾਰਨਿੰਗ ਆਪਾਂ ਕੈਮਰਾ ਚੱਕਿਆ ਹੀ ਨਹੀਂ ਮਾਰਨਿੰਗ ਨਾ। ਅੱਜ ਨਾ ਬਸ ਫੋਨ ਲੋ ਸੀ, ਲੋ ਕਰਕੇ ਰਾਤੀ ਚਾਰਜ ਨਹੀਂ ਲਾਇਆ। ਮੈਂ ਕਿਹਾ ਜੇ ਚਾਰਜ ਲਾਉਂਗੀ ਤੇ ਫਿਰ ਅਲਾਰਮ ਨਹੀਂ ਵੱਜਣਾ। ਮੈਂ ਨਾ ਲਾਇਆ ਹੀ ਨਹੀਂ ਚਾਰਜ। ਮੈਂ ਕਿਹਾ ਕੋਈ ਨਹੀਂ, ਸਵੇਰੇ ਲਾ ਲੂੰਗੀ। ਬਸ ਉਸ ਤੋਂ ਬਾਅਦ ਫਿਰ ਜਿਹੜਾ ਸ਼ੂਟ ਅਪ ਨਹੀਂ ਹੋਇਆ ਕੁਛ ਵੀ ਮਾਰਨਿੰਗ, ਜਿਵੇਂ ਅੱਗੇ ਰੂਟੀਨ ਆਪਣਾ ਮਾਰਨਿੰਗ ਦਾ ਸ਼ੂਟ ਹੁੰਦਾ ਜਾਂ ਆਪਾਂ ਮਤਲਬ ਮਾਰਨਿੰਗ ਕਰਦੇ ਹਾਂ ਵਲੌਗ ਦੀ ਸਟਾਰਟਿੰਗ ਵਗੈਰਾ, ਕੁਛ ਵੀ ਨਹੀਂ ਹੋਇਆਗਾ। ਅਤੇ ਜਿੰਨੇ ਕੁ ਕੰਮ ਆਪਣੇ ਹੋਏ ਆਪਣੇ ਤੋਂ ਹੁਣ ਆਪਾਂ ਕੀਤੇ ਆ ਨਾ, ਕੈਮਰੇ ਔਨ ਰੱਖਿਆ ਜਿੰਨੇ ਕੁ, ਉਨੀ ਕੁ ਵੀਡੀਓ ਅੱਜ ਕੁਛ ਖਾਸ ਸ਼ੂਟ ਵੀ ਨਹੀਂ ਆਪਣੇ ਹੋਇਆ ਹੋਊਗਾ। ਜਿੰਨਾ ਕੁ ਹੋਇਆ ਆਪਾਂ ਚਲੋ ਉਹਨਾਂ ਕੁ ਆਪਾਂ ਚੈਨਲ ਵੀਡੀਓ ਬਣਾ ਕੇ ਅਪਲੋਡ ਕਰ ਦਾਂਗੇ। ਅਤੇ ਬਾਕੀ ਵਾਕ ਆਪਣੀ ਦਸ ਕੁ ਮਿੰਟ ਰਹਿੰਦੀ, ਮੈਂ ਕਿਹਾ ਚਲੋ ਗੱਲਾਂ ਬਾਤਾਂ ਕਰ ਲਈਏ। ਕਦੇ ਕਦੇ ਸੋਚਦੀ ਹੁੰਦੀ ਜਦੋਂ ਸਟਾਰਟਿੰਗ 'ਤੇ ਸੈਰ ਕਰਨ ਲੱਗਦੀ ਕਿ ਕੈਮਰਾ ਪਹਿਲਾਂ ਚੱਕ ਕੇ ਨਾ ਗੱਲਾਂ ਬਾਤਾਂ ਕਰੂੰ, ਫਿਰ ਕੀ ਹੁੰਦਾ, ਮਾਇੰਡ ਨੂੰ ਐਂ ਹੋ ਜਾਂਦਾ ਕਿ ਮੈਂ ਨਾ ਬਾਅਦ 'ਚ ਚੱਕ ਲੂੰਗੀ ਅਤੇ ਤੂੰ ਵਾਕ ਕਰ ਲਾ। ਅਤੇ ਬਸ ਇੱਦਾਂ ਹੀ ਜਿਹੜਾ ਟਾਈਮ ਆ ਬੀਤ ਜਾਂਦਾ। ਅੱਜ ਦਾ ਡੇ ਵੀ ਵਧੀਆ ਹੀ ਸੀ ਆਪਣਾ, ਓਵਰਆਲ ਵਧੀਆ ਹੀ ਹੈ ਨਾ। ਅਤੇ ਬਾਕੀ ਸਾਰਾ ਦਿਨ ਪਤਾ ਹੀ ਨਹੀਂ ਲੱਗਦਾ ਕਿੱਥੇ ਕਿਵੇਂ ਬਤੀਤ ਹੋ ਗਿਆ, ਬਿਲਕੁਲ ਵੀ ਨਹੀਂ ਪਤਾ ਲੱਗਦਾ। ਕਿਉਂਕਿ ਨਾ ਜੇਕਰ ਨਾ ਜਿਵੇਂ ਕਹਿ ਦਈਏ ਆਪਾਂ, ਜੇਕਰ ਬੰਦਾ ਫਰੀ ਜਿਹਾ ਹੋਊਗਾ ਫਿਰ ਤਾਂ ਆਪਾਂ ਨੂੰ ਪਤਾ ਹੁੰਦਾ ਆਪਣਾ ਟਾਈਮ ਨਹੀਂ ਪਾਸ ਹੁੰਦਾ। ਇੱਥੇ ਪਤਾ ਹੀ ਨਹੀਂ ਲੱਗਦਾ ਦਿਨ ਕਦੋਂ ਚੜ੍ਹਦਾ, ਦਿਨ ਰਾਤ ਕਦੋਂ ਹੋ ਜਾਂਦੀ ਹੈ। ਸਾਰਾ ਦਿਨ ਘਰ ਦੇ ਕੰਮਾਂ ਤੋਂ ਬਾਅਦ ਫੋਨ ਦੀ ਐਡੀਟਿੰਗ, ਫੋਨ 'ਤੇ ਕੰਮ ਬਹੁਤ ਹੋ ਜਾਂਦੇ, ਵੀਡੀਓ ਸ਼ੂਟ ਕਰਨਾ, ਐਡੀਟਿੰਗ ਕਰਨੀ, ਅਪਲੋਡ ਕਰਨੀ। ਸੋ ਕਹਿਣ ਦਾ ਮਤਲਬ ਤਾਂ ਇਹ ਆ ਕਿ ਘੰਟੇ ਘੰਟੇ ਦੇ ਹਿਸਾਬ ਨਾਲ ਕੰਮ ਕਰਕੇ ਸਾਰੇ ਆਪਾਂ ਨਿਬੇੜ ਲਈਦੇ ਆ। ਪਹਿਲਾਂ ਮਾਰਨਿੰਗ ਘਰ ਦੇ ਨਿਬੇੜ ਲਓ, ਫਿਰ ਕੁਛ ਕੁ ਫੋਨ ਦੇ ਨਿਬੇੜ ਲਓ, ਅਤੇ ਫਿਰ ਟਿਊਸ਼ਨ ਪੜ੍ਹਾ ਲਓ, ਫਿਰ ਥੋੜ੍ਹੇ ਜਿਹੇ ਘਰ ਦੇ ਨਿਬੇੜ ਲਓ, ਕੁਛ ਆਪਦੇ 'ਤੇ ਵੀ ਧਿਆਨ ਦੇਣਾ ਹੁੰਦਾ ਨਾ। ਸੋ ਇਸ ਪ੍ਰਕਾਰ ਜਿਹੜਾ ਦਿਨ ਆ ਨਾ, ਪਤਾ ਹੀ ਨਹੀਂ ਲੱਗਦਾ ਕਿਵੇਂ ਬਤੀਤ ਹੋ ਜਾਂਦਾ। ਅਤੇ ਚਲੋ ਊਂ ਵੀ ਵਧੀਆ ਗੱਲ ਆ, ਵਿਹਲੇ ਬੰਦੇ ਨਾਲ ਤਾਂ ਚੰਗਾ ਹੀ ਆ। ਘਰ ਦੇ ਕੰਮ ਕੀਤੇ ਅਤੇ ਆਪਦੇ ਫੋਨ ਦਾ ਵਲੋਗਿੰਗ ਕਰ ਲਈ, ਇਹ ਕੋਈ ਮਾੜਾ ਕੰਮ ਥੋੜ੍ਹੀ ਨਾ ਹੈਗਾ। ਅਤੇ ਬਾਕੀ ਓਵਰਆਲ ਹੁਣ ਆਪਣਾ ਮੈਨੂੰ ਲੱਗਦਾ ਦਸ ਕੁ ਮਿੰਟ ਤੋਂ ਸੱਤ ਅੱਠ ਮਿੰਟ ਰਹਿੰਦੇ ਹੋਣਗੇ। ਮੈਂ ਕਿਹਾ ਚਲੋ ਵਲੋਗ ਐਂਡ ਕਰਨਾ ਜ਼ਰੂਰੀ ਹੁੰਦਾ। ਕੱਲ੍ਹ ਰਾਤੀ ਨਾ ਕੁਛ ਸੌਣ ਦੇ ਵੀ ਬਹੁਤ ਲੇਟ ਹੋ ਗਏ ਸੀ, ਕੱਲ੍ਹ ਰਾਤੀ ਲੇਟ ਹੋ ਗਏ ਸੀ ਆਪਾਂ ਸੌਂਦੇ ਸੌਂਦੇ ਵੀ ਕਾਫੀ ਜ਼ਿਆਦਾ ਹੀ ਹੋ ਗਏ ਸੀ। ਅਤੇ ਬਾਕੀ ਹੁਣ ਆਪਾਂ ਨਹਾਵਾਂਗੇ। ਊਂ ਤਾਂ ਵੈਸੇ ਠੰਡ ਜਿਹੀ ਹੋ ਗਈ ਆ ਈਵਨਿੰਗ ਨੂੰ, ਪਰ ਮੇਥੋਂ ਤਾਂ ਪਰ ਮੇਥੋਂ ਤਾਂ ਨਹਾਏ ਬਿਨਾਂ ਨਹੀਂ ਰਿਹਾ ਜਾਂਦਾ। ਮੈਂ ਤਾਂ ਨਹਾ ਕੇ ਸੌਂਦੀ ਹਾਂ, ਫਰੈਸ਼ ਜਿਹਾ ਹੋ ਜਾਂਦਾ ਸਾਰਾ ਮਾਈਂਡ, ਥਕਾਵਟ ਜਿਹੀ ਹੁੰਦੀ ਜਿਵੇਂ ਆਪਣੇ ਵਾਕ ਵਗੈਰਾ ਕੀਤੀ ਜਾਂ ਕੰਮ ਵਗੈਰਾ, ਸਾਰੀ ਥਕਾਵਟ ਨਹਾ ਧੋ ਕੇ ਤੱਤੇ ਪਾਣੀ ਨਾਲ ਅਤੇ ਪੈ ਜਾਈਏ, ਸੁਬਾਹ ਫੇਰ ਹੀ ਉੱਠਿਆ ਜਾਂਦਾ। ਆਹ ਨਵਾਂ ਲਿਆਂਦਾ, ਥੱਲੋਂ ਤੈਨੂੰ ਬਲੇਟ ਤਾਂ ਖਰਾਬ ਨਾ ਹੋਊਗਾ। ਹੁਣ ਨਾ ਕੂਲਰ ਕੀ ਕਿੱਥੇ ਆ?
ਜੀ।
ਕੀ ਹੋ ਗਿਆ? ਕਿੱਥੇ ਆ ਗਿਆ ਭੂਤ? ਡਰ ਗਿਆ ਜੱਪ, ਡਰ ਕੇ ਚੀਕ ਮਾਰੀ, ਮੇਰੇ ਮਗਰ ਭੱਜਿਆ, ਕਹਿੰਦਾ ਬਾਬਾ ਭੂਤ ਆ ਗਿਆ। ਉਹ ਚਾਚੂ ਅੰਦਰ ਬੈਠਾ, ਚਾਚੂ ਆ ਪੁੱਤ ਤਾਂ। ਜਾ ਜਾ ਵੜਾ, ਜਾ ਵੜਾ, ਡਰਦਾ ਹੁਣ ਤਾਂ ਨਹੀਂ ਜਾਂਦਾ। ਤੇ ਮੈਂ ਦੱਸਣਾ, ਹਾਂ ਹਾਂ ਦੁੱਧ
ਮੈਨੂੰ ਦੋਦੀ ਲੈ ਲਾ ਤੇ ਬੋਲਾ ਨਹੀਂ ਖਾਤੀ।
ਦੁੱਧ ਹੀ ਲੈ ਲਓ।
ਫੋਟੋ ਕਰਾਓ।
ਮੈਨੂੰ ਭੂਤ ਨਹੀਂ, ਮੈਨੂੰ ਤਾਂ ਨਹੀਂ ਭੂਤ।
ਛੋਟਾ ਕਾਕਾ ਜੀ ਗੋਦੀ ਆ ਗਿਆ, ਛੋਟਾ ਕਾਕਾ, ਛੋਟਾ ਜਿਹਾ ਕਾਕਾ ਏ, ਮੰਮਾ ਦਾ ਤਾਂ ਛੋਟਾ ਜਿਹਾ ਕਾਕਾ ਏ।
ਹਾਂ।
ਤੇ ਆਪਣਾ ਪੱਖਾ ਲਿਆਂਦਾ, ਕਿਉਂਕਿ ਨਾ ਜਿਹੜਾ ਪਸ਼ੂਆਂ ਦਾ ਵੱਡਾ ਪੱਖਾ ਸੀ ਉਹਨੂੰ ਬਾਹਲਾ ਫਰਾਟਾ ਜਿਹਾ ਸੀ, ਉਹਨੂੰ ਬੰਦ ਕਰਤਾ ਆਪਾਂ। ਤੇ ਜਿਹੜਾ ਆਪਾਂ ਮੰਮੀ ਬਾਹਰ ਲਾਉਂਦੇ ਹੁੰਦੇ ਸੀ ਕੂਲਰਾਂ ਨੂੰ, ਹੁਣ ਧੋ ਸਵਾਰ ਕੇ ਰੱਖਤਾ ਦੋਵਾਂ ਨੂੰ।
ਅੰਮਾ, ਮੈਨੂੰ ਭੂਤ ਆ ਗਈ।
ਇੱਕ ਮਿੰਟ, ਹਾਂ ਕੋਈ ਨਾ ਬੇਟਾ, ਮੈਂ ਕੋਲ ਹੀ ਆ, ਚੱਕਣਾ ਕੀ ਆ?
ਮੈਨੂੰ ਭੂਤ ਆ। ਮੈਨੂੰ ਤਾਂ ਮੈਨੂੰ ਮੈਨੂੰ ਭੂਤ ਖਾਣੀ ਖਾਣੀ ਭੂਤ ਨਹੀਂ, ਭੂਤ ਖਾਣੀ।
ਨਹੀਂ ਖਾਣਾ, ਮੰਮਾ ਕੋਲ ਆ ਤੇਰੇ। ਆ ਬੱਲੇ ਲੈ ਹੁਣ। ਤੇ ਨਾ ਆਪਣੇ ਦੋ ਕੂਲਰ ਸੀ ਜਿਹੜੇ, ਉਹਨਾਂ ਨੂੰ ਸਫਾਈ ਉਹਦੇ ਕਰਾ ਕੇ ਧੋ ਸਵਾਰ ਕੇ ਤਾਂ ਰੱਖਦੇ ਆ। ਤੇ ਦੂਜੇ ਨੰਬਰ ਤੇ ਪਸ਼ੂਆਂ ਵਾਲਾ ਜਿਹੜਾ ਪੱਖਾ ਸੀ, ਉਹਦੀ ਆਪਾਂ ਵੱਡਾ ਵਾਲਾ ਫਰਾਟਾ ਸੀ ਉਹ ਸਾਂਭਤਾ। ਤੇ ਜਿਹੜਾ ਮੰਮੀ ਦੇ ਬਾਹਰ ਹੁਣ ਲਾਉਂਦੇ ਸੀ, ਉਹ ਆਪਾਂ ਸੌਣ ਨੂੰ ਲਾਤਾ। ਕਿੱਧਰ ਗਏ ਪਸ਼ੂ? ਆਹ ਲਾਤਾ। ਤੇ ਫਿਰ ਹੁਣ ਮੰਮੀ ਵਾਸਤੇ ਫਿਰ ਨਵਾਂ ਲਿਆਂਦਾ ਬਾਹਰ ਫਰਾਟਾ ਗੁਲਾਬ ਦਾ। ਚਲੋ ਜੀ,
ਮੰਮਾ, ਮੈਨੂੰ ਭੂਤ ਆ ਗਈ।
ਨਹੀਂ ਆ ਗਏ ਚਾਚੂ ਦੇ ਪਾਪਾ ਆ ਗਏ। ਕੌਣ ਆ?
ਮੰਮਾ, ਭੂਤ ਆ ਗਈ।
ਉਹ ਨਹੀਂ ਆਉਂਦੇ ਭੂਤ ਪੁੱਤ, ਨਹੀਂ ਆਉਂਦੇ ਭੂਤ ਤੋਂ ਡਰੀ। ਕਿੱਥੇ ਭੂਤ ਆ? ਚਾਚੂ ਆ, ਚਾਚੂ ਆ, ਜਾ ਚਾਚੂ ਡਰਾਈ ਜਾਨਾ, ਪਿਆਰ ਕਰ ਇਹਨੂੰ। ਤੂੰ ਡਰਾਇਆ ਸੀ? ਸੱਚੀ ਸੱਚੀ ਦੱਸ, ਡਰਾਇਆ ਸੀ? ਸੱਚ? ਹਾਂ।
ਫਿਰ ਭੂਤ ਆ ਗਿਆ।
ਹੋਰ ਚਲੋ ਜੀ, ਜੱਬ ਤਾਂ ਡਰ ਗਿਆ, ਕਹਿੰਦਾ ਪਾਪਾ ਭੂਤ ਆ ਗਿਆ, ਭੂਤ ਭੂਤ ਭੂਤ। ਗੋਦੀ ਚੱਕ ਲਾ ਮੰਮਾ ਗੋਦੀ। ਤੇ ਚਲੋ ਜੀ, ਵੀਡੀਓ ਦਾ ਕਰਦੇ ਇੱਥੇ ਐਂਡ, ਤੇ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਹਾਂਜੀ, ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਬਸ ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਚਲੋ ਜੀ, ਹੁਣ ਆਪਾਂ ਇਹ ਤੋਂ ਬਾਅਦ ਵਾਲੇ ਕੰਮ ਵਗੈਰਾ ਆਪਣੇ ਤੋਂ ਸ਼ੂਟ ਅਪ ਨਹੀਂ ਹੁੰਦਾ, ਕਿਉਂਕਿ ਇਹ ਤੋਂ ਬਾਅਦ ਨਾ ਜਿਵੇਂ ਵੋਕ ਵਗੈਰਾ ਹੋ ਗਈ, ਸਮ ਟਾਈਮ ਮੰਮੀ ਵੀ ਰੋਟੀ ਪਕਾ ਲੈਂਦੀ, ਸਮ ਟਾਈਮ ਮੈਂ ਪਕਾ ਲੈਂਦੀ, ਕੋਈ ਫਿਕਸ ਸਾਡਾ ਨਹੀਂ ਹੁੰਦਾ, ਹਨਾ। ਤੇ ਬਾਕੀ ਹੁਣ ਬਾਬਾ ਜੀ ਫਿਰ ਛੇਤੀ ਆ ਜਾਂਦੇ ਨਾ, ਦਿਨ ਥੋੜ੍ਹੇ ਜਿਹੇ ਬਦਲ ਗਏ ਆ, ਤੇ ਫਿਰ ਮੰਮੀ ਰੋਟੀ ਲੱਗ ਹੀ ਜਾਂਦੇ ਹੁੰਦੇ ਤੇ ਹਾਂ, ਕਿਉਂਕਿ ਬਾਬਾ ਜੀ ਛੇਤੀ ਆਉਣ ਲੱਗ ਜਾਂਦੇ ਤੇ ਫਿਰ ਮੰਮੀ ਰੋਟੀ ਲੱਗ ਜਾਂਦੇ, ਮੈਂ ਆਪਦਾ ਵਾਕ ਕੰਪਲੀਟ ਕਰਦੀ ਹੁੰਦੀ ਹਾਂ। ਤੇ ਨਾ ਐਕਸਰਸਾਈਜ਼ ਵਾਸਤੇ ਬਿਲਕੁਲ ਵੀ ਟਾਈਮ ਨਹੀਂ ਨਿਕਲ ਰਿਹਾ, ਤੇ ਅੱਜ ਤੁਹਾਨੂੰ ਬਿਲਕੁਲ ਵੀ ਟਾਈਮ ਨਹੀਂ ਨਿਕਲੀ ਜਾਂਦਾ ਐਕਸਰਸਾਈਜ਼ ਵਾਸਤੇ। ਸੂਟ ਵਿਖਾਣੇ ਬਿਲਕੁਲ ਰਹਿ ਗਏ ਆ, ਉਹ ਸੋਚੇ ਅੱਜ ਵਿਖਾ ਦੂੰ, ਅੱਜ ਵਿਖਾ ਦੂੰ, ਪਰ ਨਹੀਂ ਵਿਖਾਏ ਜਾਣੇ ਮੈਨੂੰ ਲੱਗਦਾ। ਚਲੋ ਦੇਖੂੰਗੀ, ਜੇ ਅੱਜ ਇਹ ਤੋਂ ਬਾਅਦ ਮੇਰੇ ਕੋਲ ਟਾਈਮ ਹੋਇਆ ਤਾਂ ਮੈਂ ਸ਼ੋਅ ਕਰ ਦੂੰਗੀ, ਅਦਰਵਾਈਜ਼ ਨਹੀਂ ਫਿਰ ਸੀਨ ਤੋਂ ਬਾਅਦ ਹੀ ਦਿਖਾਉਂਗੀ ਤੁਹਾਨੂੰ। ਚਲੋ ਜੀ, ਮਿਲਦੇ ਨੈਕਸਟ ਵਲੌਗ ਦੇ ਨਾਲ। ਆਪ ਚਾਚੂ ਤੋਂ ਖਾਈ ਜਾਂਦਾ ਰੋਟੀ। ਕਿੰਨੀ ਟੇਸਟੀ ਲੱਗਦੀ ਪਈ ਪੁੱਤ?
ਆਲੂ ਪਿੱਟਾ,
ਦੋ ਬਾਬਾ ਜੀ ਚੱਲੀ ਜਾਂਦੇ ਪਿੱਛੇ ਰਹਿ ਰਸ ਆਲੂ ਪਾ ਕੇ ਵਿੱਚ ਬਈ ਚੰਗੀ ਤਰ੍ਹਾਂ।
ਆਲੂ ਪਿੱਟਾ। What is bunny? ਮੈਂ ਖਾਣੇ।
ਜਿਸਨੋ ਤੂੰ ਜਾਣਾ ਇਹ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ।
ਖਾਲੀ।
ਜਿਨ ਹਰ ਸੇਵਿਆ ਪਾਇਆ, ਸਹਜੇ ਹੀ ਹਰ ਨਾਮ ਸਮਾਇਆ।
ਪਾਓ ਪਾਓ, ਫਿਰ ਮੂੰਹ 'ਚ ਪਾਓ। ਆ ਕੇ ਆਈ ਆ ਤੇ ਛਿੱਕਾਂ ਜਿਹੀਆਂ ਲੱਗਣ ਲੱਗ ਗਈਆਂ, ਨਾਲ ਹੀ ਮੈਨੂੰ ਲੱਗਦਾ ਸਿਰ ਵੀ ਦੁਖਣ ਲੱਗ ਗਿਆ।
ਤੁਮਹਿ ਛਾਡ ਕੋਈ ਅਵਰ ਨਾ ਧਿਆਊ, ਜੋ ਬਰ ਚਾਹੋ ਸੋ ਤੁਮ ਤੇ ਪਾਊ।
ਨਹਾਉਣਾ ਹੀ ਬੰਦ ਕਰਨਾ ਪਊ, ਠੰਡ ਆ ਗਈ ਨਾ।
ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤਰ ਹਮਾਰੇ ਮਾਰੀਐ।
ਛਿੱਕਾਂ ਲੱਗ ਗਈਆਂ, ਬਾਥਰੂਮ 'ਚ ਵੀ ਲੱਗ ਗਿਆ ਸੀ ਨਹਾਉਣ ਤੇ। ਲਓ ਜੀ, ਲੱਗ ਗਈਆਂ ਛਿੱਕਾਂ।
ਆਪ ਹਾਥ ਦੈ ਮੁਝੈ ਉਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ।
ਨਹਾ ਕੇ ਆ ਕੇ ਇੱਥੇ ਬਹਿ ਗਈ ਮੈਂ, ਪੱਖਾ ਚੱਲੀ ਜਾਂਦਾ ਮਗਰ ਤੇ ਸਿਰ ਵੀ ਦੁਖਣ ਲੱਗ ਗਿਆ।
ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਹੁ ਰੱਛਾ।
ਹੌਲੀ ਹੌਲੀ ਕਰਾਂਗੇ ਬੰਦ, ਇੱਕੋ ਵਾਰੀ ਤਾਂ ਬੰਦ ਨੀਂਦ ਨਹੀਂ ਆਉਣੀ ਫਿਰ, ਹੌਲੀ ਹੌਲੀ ਕਰਾਂਗੇ ਬੰਦ ਆਪਾਂ।
ਰਾਖ ਲੇਹੁ ਮੋਹਿ ਰਾਖਨ ਹਾਰੇ, ਸਾਹਿਬ ਸੰਤ ਸਹਾਇ ਪਿਆਰੇ।
ਤੇ ਜੱਪ ਰੋਟੀ ਖਾਈ ਜਾਂਦਾ ਚਾਚੂ ਤੋਂ ਤੇ ਪਾਪਾ ਆਏ ਨਹੀਂ ਅਜੇ ਦੇ, ਤੇ ਬਾਬਾ ਜੀ ਆ ਕੇ ਮੁੜ ਗਏ।
ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰ ਦਸ ਕੰਤਾ।
ਤੇ ਚਲੋ ਜੀ, ਮਿਲਦੇ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ।
ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸਿਵ ਜੂ।